ਲੱਗਦਾ ਨਹੀਂ ਵੀ ਜਿਹੜੇ ਕਿਸਾਨ ਨੇ ਇਹਨਾਂ ਦੇ ਮੁੱਦੇ ਵੀ ਇਸੇ ਕਰਕੇ ਉਲਝਾਏ ਜਾਂਦੇ ਨੇ ਵੀ ਵੋਟਾਂ ਲਈ ਤਾਂ ਸਾਡੇ ਕੋਲ ਜੁਗਾੜ ਹੈਗਾ ਹੀ ਆ, ਇਹਨਾਂ ਨੂੰ ਜੇ ਅਸੀਂ ਇਹਨਾਂ ਦੀਆਂ ਮੰਗਾਂ ਮੰਨ ਵੀ ਲਈਆਂ ਤੇ ਇਹ ਤੇ ਸਾਲੋਂ ਬਾਅਦ ਸੰਘਰਸ਼ ਕਰਕੇ ਇਹਨਾਂ ਨੂੰ ਅਸੀਂ ਦਵਾਂਗੇ ਕੁਛ ਤੇ ਇਹ ਤਾਂ ਸ਼ਾਇਦ ਸਾਨੂੰ ਵੋਟ ਨਾ ਪਾਉਣ। ਜਦੋਂ ਇਹ ਇਦਾਂ ਦੇ ਨੋਟੀਫਿਕੇਸ਼ਨ ਆਉਂਦੇ ਨੇ, ਮੰਗਾਂ ਰੁਲਦੀਆਂ ਨੇ, ਲੱਗਦੀਆਂ ਨੇ ਵੀ ਸ਼ਾਇਦ ਪੰਜਾਬ ਸਰਕਾਰ ਵੀ ਸੋਚਦੀ ਹੋਊਗੀ ਬਈ ਤੇ ਹਰ ਘਰ ਦੇ ਜਿਹੜੇ ਬਲਬ ਫ੍ਰੀ ਕਰਤੇ, ਲਾਟੂ ਫ੍ਰੀ ਕਰਤੇ, ਬਿਜਲੀ ਫ੍ਰੀ ਕਰਤੀ, ਸਾਡੀਆਂ ਵੋਟਾਂ ਤੇ ਉਹ ਜੇਬ 'ਚ ਪਈਆਂ ਨੇ, ਇਹਨਾਂ ਨੂੰ ਠੀਕ ਹੈ ਇਦਾਂ ਹੀ ਲਟਕਾ ਲਓ।
ਇਹ ਬਿਲਕੁਲ ਸਹੀ ਗੱਲ ਤੁਸੀਂ ਕਹੀ ਹੈ ਕਿ ਜਿਹੜਾ ਲਟਕਾਉਣ ਵਾਲਾ ਮਸਲਾ ਚੱਲ ਰਿਹਾ, ਅੱਖੋਂ ਪਰੋਖੇ ਕਰਨ ਦਾ ਮਸਲਾ ਚੱਲ ਰਿਹਾ ਤੇ ਗਾਜਰ ਤੇ ਸੋਟੀ ਵਾਲੀ ਗੱਲ ਚੱਲ ਰਹੀ ਹੈ, ਦਿਖਾ ਦਿਓ ਵੀ ਉਦੋਂ ਤੁਹਾਨੂੰ ਮਿਲੇਗੀ, ਉਨੀ ਦੇਰ ਡਾਂਗ ਫੇਰੀ ਜਾਓ। ਇਹ ਜ਼ਿਆਦਾ ਦੇਰ ਗੱਲ ਚੱਲਣੀ ਨਹੀਂ। ਕਿਸਾਨੀ ਸੰਘਰਸ਼ ਨੂੰ ਵਿਖਾ ਕੇ ਸਾਰੇ ਦੇਸ਼ ਦੇ ਵਿੱਚ ਹਰ ਵਰਗ ਨੂੰ ਦਬਾਇਆ ਜਾ ਰਿਹਾ, ਸਪਰੈਸ ਕੀਤਾ ਜਾ ਰਿਹਾ। ਬਹੱਤਰ ਪਰਸੈਂਟ ਕਿਸਾਨੀ ਪੰਜਾਬ ਦੇ ਵਿੱਚ, ਕੱਲੇ ਪੰਜਾਬ ਦੇ ਪਚਵੰਜਾ ਲੱਖ ਪਰਿਵਾਰਾਂ ਚੋਂ ਚੌਦਾਂ ਲੱਖ ਸਿੱਧਾ ਕਿਸਾਨ ਪਰਿਵਾਰ ਤੇ ਉੱਨੀ ਲੱਖ ਉਹਦੇ ਉੱਤੇ ਬੇਜ਼ਮੀਨਾਂ ਤੇ ਖੇਤੀਬਾੜੀ ਤੇ ਡਿਪੈਂਡੈਂਟ ਕੰਮ ਆ। ਚੌਂਤੀ ਲੱਖ ਪਰਿਵਾਰ ਹੋ ਗਿਆ। ਉਹ ਕਹਿੰਦੇ ਜੇ ਅਸੀਂ ਚੌਂਤੀ ਲੱਖ ਦੀ ਨਹੀਂ ਸੁਣੀ ਤੇ ਤੁਸੀਂ ਕੀ ਹੋ? ਔਰ ਇਹ ਸੜਕਾਂ ਤੇ ਆ ਗਏ। ਜਿਹੜਾ ਮੁਲਾਜ਼ਮ ਹੈ ਕਿੰਨੀ ਕੁ ਸਟ੍ਰਾਈਕ ਕਰ ਲੈਂਦਾ, ਉਹ ਡਿਸਪਲਿਨ ਦਾ ਵਧਿਆ, ਸਿਵਲ ਸਰਵਿਸਿਜ਼ ਰੂਲ ਦਾ ਵਧਾ, ਉਹ ਉਹ ਤੇ ਐਕਸ਼ਨ ਹੋ ਜਾਂਦਾ। ਇੱਕ ਨੂੰ ਐਕਸ਼ਨ ਮਾਰ ਕੇ, ਜਿੱਦਾਂ ਪੰਜਾਬੀ 'ਚ ਕਹਿੰਦੇ ਕਾਂ ਮਾਰ ਕੇ ਟੰਗ ਦਿੰਦੇ, ਉਹਦੀ ਬਦਲੀ ਹੋਰ ਕਿਤੇ ਕਰ ਦਿਓ, ਓਨੇ 'ਚ ਹੀ ਉਹਨੂੰ ਸਪਰੈਸ ਕਰਕੇ ਡਰਾ ਧਮਕਾ ਕੇ ਤੇ ਬਰਾਬਰ ਕਰ ਲਿਆ ਜਾਂਦਾ। ਬਟ ਇਹ ਕੋਈ ਜਿਹੜੀ ਸਰਕਾਰ ਆ ਡੈਮੋਕ੍ਰੈਟਿਕਲੀ ਇਲੈਕਟਡ, ਉਹਦੇ ਕੋਲੋਂ ਇਹ ਸੋਭਾ ਨਹੀਂ ਦਿੰਦਾ। ਹੁਣ ਉਹ ਜਿਹੜੀਆਂ ਗੱਲਾਂ ਹੀ ਪਰਾਂ ਦੂਰ ਦੀਆਂ ਹੋ ਗਈਆਂ ਨੇ। ਹੁਣ ਮੈਂ ਇੱਕ ਹੋਰ ਇਹਦੇ 'ਚ ਗੱਲ ਐਡ ਕਰਦਾ, ਭਾਰਤ ਸਰਕਾਰ ਦਾ ਆਲਟਰਨੇਟ ਪ੍ਰਬੰਧ ਉਹਨਾਂ ਨੇ ਕਰ ਲਿਆ, ਅਗਲਿਆਂ ਨੇ ਵੋਟਾਂ ਕਿਸ ਤਰ੍ਹਾਂ ਲੈਣੀਆਂ ਨੇ। ਉਹਦਾ ਸਿੱਧਾ ਸੰਬੰਧ ਇਹ ਦੱਸਦਾ ਵੀ ਪਿਛਲੇ ਸਾਲ ਦਾ ਜੋ ਪਹਿਲੀ ਅਪ੍ਰੈਲ ਦਾ ਡਾਟਾ ਹੈ, ਉਹ ਇਹ ਕਹਿ ਰਿਹਾ ਕਿ ਸਾਰੇ ਦੇਸ਼ ਦੇ ਵਿੱਚ ਲਗਭਗ ਬਾਰਾਂ ਕਰੋੜ ਪੰਜਾਹ ਲੱਖ ਦੇ ਕੋਲ ਕਿਸਾਨ ਨੇ। ਇਹਨਾਂ ਸਾਰਿਆਂ ਦਾ ਕਰਜ਼ਾ ਜਿਹੜਾ ਹੈਗਾ ਸਾਢੇ ਅਠਾਰਾਂ ਲੱਖ ਕਰੋੜ ਆ। ਹੁਣ ਜਿਹੜਾ ਡਾਟਾ ਆਇਆ ਉਹ ਵੱਖਰਾ ਹੈ, ਮੈਂ ਉਸ ਡਾਟੇ ਦੀ ਗੱਲ ਕਰਦਾ, ਸਾਢੇ ਅਠਾਰਾਂ ਲੱਖ ਕਰੋੜ। ਭਾਰਤ ਸਰਕਾਰ ਨੇ ਕੀ ਕੀਤਾ ਹੈ, ਪਿਛਲੇ ਪੰਜ ਸਾਲਾਂ ਦੇ ਵਿੱਚ ਸਾਢੇ ਪੰਦਰਾਂ ਲੱਖ ਕਰੋੜ ਦਾ ਨਾਨ ਪਰਫਾਰਮਿੰਗ ਐਸੈਟ ਐਨ ਪੀ ਏ ਮਾਫ ਕਰ ਦਿੱਤਾ ਧੰਨਾ ਸੇਠਾਂ ਦਾ। ਉਸ ਤੋਂ ਬਾਅਦ ਫਾਈਨੈਂਸ ਮਿਨਿਸਟਰ ਨੇ ਪਾਰਲੀਮੈਂਟ 'ਚ ਮੰਨਿਆ ਕਿ ਬੀਤੇ ਇੱਕ ਸਾਲ ਦੇ ਵਿੱਚ ਸਾਢੇ ਚਾਰ ਲੱਖ ਕਰੋੜ ਦੇ ਫਰਾਡ ਹੋ ਗਏ ਬੈਂਕਾਂ ਦੇ ਨਾਲ ਤੇ ਉਹ ਭੱਜ ਗਏ। ਸੋ ਟੋਟਲ ਬਣ ਗਿਆ ਵੀਹ ਲੱਖ ਕਰੋੜ। ਕਿਸਾਨ ਹੈ ਸਾਢੇ ਬਾਰਾਂ ਲੱਖ ਕਰੋੜ ਤੇ ਬਾਰਾਂ ਕਰੋੜ ਪੰਜਾਹ ਲੱਖ, ਜਿਹੜਾ ਕਰਜ਼ਾ ਹੈ ਉਹ ਅਠਾਰਾਂ ਲੱਖ ਕਰੋੜ, ਅਠਾਰਾਂ ਲੱਖ ਦੇ ਕੋਲ ਹੈ।
ਕਾਰਪੋਰੇਟ ਦਾ ਕਰਜ਼ਾ ਹੈ ਵੀਹ ਲੱਖ ਕਰੋੜ ਜਿਹੜਾ ਮਾਫ ਹੋ ਗਿਆ, ਤੇ ਦੇਣ ਵਾਲੇ ਕਿੰਨੇ ਨੇ? ਸਵਾ ਦੋ ਲੱਖ ਦੇ ਕਰੀਬ। ਇਹਦਾ ਮਤਲਬ ਉਹਨਾਂ ਨੂੰ ਨਾ ਤੇ ਵੋਟਾਂ ਚਾਹੀਦੀਆਂ ਕਿਸਾਨੀ ਦੀਆਂ, ਇਹਦਾ ਮਤਲਬ ਆਲਟਰਨੇਟ ਸਾਧਨਾਂ ਰਾਹੀਂ ਵੋਟਾਂ ਦਾ ਪ੍ਰਬੰਧ ਹੋ ਗਿਆ।
ਜੀ।
ਡੈਮੋਕ੍ਰੇਸੀ 'ਚ ਉਹਨਾਂ ਚੀਜ਼ਾਂ ਦੀ ਤੇ ਲੋੜ ਸੀਗੀ। ਸੋ ਮੈਂ ਦੁਬਾਰਾ ਇਹਨੂੰ ਇੱਕ ਦੋ ਤਿੰਨ ਵਾਲੀ ਗੱਲ ਕਰਦਾ। ਸਾਢੇ ਬਾਰਾਂ ਕਰੋੜ ਕਿਸਾਨ, ਕਰਜ਼ਾ ਉਹਦੇ ਉੱਤੇ ਸਾਢੇ ਅਠਾਰਾਂ ਲੱਖ ਦਾ, ਸਾਢੇ ਅਠਾਰਾਂ ਲੱਖ ਕਰੋੜ।
ਕਰੋੜ।
ਕਾਰਪੋਰੇਟ ਦਾ ਸਾਢੇ ਪੰਦਰਾਂ ਲੱਖ ਕਰੋੜ ਦਾ ਕਰਜ਼ਾ ਮਾਫ ਹੋ ਗਿਆ, ਸਾਢੇ ਚਾਰ ਲੱਖ ਕਰੋੜ ਉਹਨਾਂ ਨੇ ਫਰਾਡ ਕਰ ਲਏ, ਵੀਹ ਲੱਖ ਕਰੋੜ ਹੋ ਗਿਆ। ਤੇ ਜੇ ਕਿਸਾਨਾਂ ਨੂੰ ਇਹ ਕਰਜ਼ਾ ਮਾਫ ਕਰ ਦਿੱਤਾ ਜਾਂਦਾ, ਦੇਸ਼ 'ਚ ਕਿੰਨੀ ਗਰੋਇੰਗ ਇਕਨੋਮੀ ਹੁੰਦੀ ਔਰ ਉਹ ਪੱਕੇ ਵੋਟਰ ਹੁੰਦੇ।